ਬੀਤੀ ਰਾਤ ਅੰਮ੍ਰਿਤਸਰ ਦੇ ਥਾਣਾ ਡਿਵੀਜ਼ਨ ਅਧੀਨ ਆਉਂਦੇ ਇਲਾਕਾ ਕਟਰਾ ਦੁੱਲੋ ਵਿਖੇ ਜੂਏ ਨੂੰ ਲੈ ਕੇ ਹੋਈ ਝੜਪ ਵਿੱਚ ਜਿੱਥੇ ਦੋ ਗੁੱਟਾਂ ਵਿਚਾਲੇ ਹੋਈ ਝਗੜੇ ਵਿੱਚ ਪੰਦਰਾਂ ਦੇ ਕਰੀਬ ਰਾਊਂਡ ਫਾਇਰਿੰਗ ਵਿੱਚ ਇੱਕ ਨੌਜਵਾਨ ਦੀ ਮੌਤ ਅਤੇ ਦੋ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਹਨ। ਇਸ ਸੰਬੰਧੀ ਥਾਣਾ ਡੀ ਡਿਵੀਜ਼ਨ ਦੀ ਪੁਲਿਸ ਵੱਲੋਂ ਮੁੱਢਲੀ ਜਾਂਚ ਤੋਂ ਬਾਅਦ ਜਾਣਕਾਰੀ ਦਿੰਦਿਆਂ ਇਸ ਗੱਲ ਦਾ ਖੁਲਾਸਾ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਐਚਓ ਨੇ ਦੱਸਿਆ ਕਿ ਅੰਮ੍ਰਿਤਸਰ ਦੇ ਕਟਰਾ ਦੁੱਲੋ ਬਾਜ਼ਾਰ ਵਿੱਚ ਦੋ ਗੁੱਟਾਂ ਵਿਚਾਲੇ ਹੋਈ ਝੜਪ ਵਿੱਚ ਤਕਰੀਬਨ ਪੰਦਰਾਂ ਫਾਇਰ ਹੋਣ ਤੇ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ ਅਤੇ ਦੋ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਹਨ, ਜਿਨ੍ਹਾਂ ਨੂੰ ਫਿਲਹਾਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ ਅਤੇ ਮੌਕੇ ਤੇ ਮੌਜੂਦ ਸੀਸੀਟੀਵੀ ਖੰਗਾਲੇ ਜਾ ਰਹੇ ਹਨ। ਜਲਦ ਹੀ ਇਸ ਘਟਨਾ ਬਾਰੇ ਪੂਰਨ ਜਾਣਕਾਰੀ ਦਿੱਤੀ ਜਾਵੇਗੀ।
ਦੀਵਾਲੀ ਦੇ ਤਿਉਹਾਰ ਕਰਕੇ ਮੈਂ ਅਤੇ ਮੇਰੀ ਫੋਰਸ ਬਾਹਰ ਗਸ਼ਤ ਵਗੈਰਾ 'ਤੇ ਸੀਗੇ ਜੀ। ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਅ, ਦੋ ਗੁੱਟਾਂ ਵਿੱਚ ਝਗੜਾ ਹੋਇਆ।
ਹੂੰ।
ਅਸੀਂ ਮੌਕੇ 'ਤੇ ਪਹੁੰਚੇ, ਉੱਥੋਂ ਵੈਰੀਫਾਈ ਕੀਤਾ। ਉੱਥੇ ਸਾਨੂੰ ਅ, ਪਤਾ ਚੱਲਿਆ ਵੀ ਇੱਕ ਬੰਦੇ ਦੀ ਡੈੱਡ ਬੋਡੀ ਮਿਲੀ ਸਾਨੂੰ।
ਕੀ ਲੜਾਈ ਹੋਈ ਕਿਉਂ ਹੈ?
ਅ, ਲੜਾਈ ਦਾ ਕਾਰਨ ਦੋਨਾਂ ਗੁੱਟਾਂ ਵਿੱਚ ਕੋਈ ਆਪਸੀ ਉਹਨਾਂ ਦੀ ਪੁਰਾਣੀ ਰੰਜਿਸ਼ ਹੈ, ਉਹਦਾ ਕਾਰਨ ਹੈ।
ਹੂੰ ਹੂੰ ਪਰ ਉੱਥੇ ਜੂਆ ਚੱਲ ਰਿਹਾ ਸੀ ਬਹੁਤ ਮੋਟਾ, ਲੋਕਾਂ ਦੇ ਕਹਿਣ ਦੇ ਮੁਤਾਬਕ।
ਹਾਂਜੀ। ਨਹੀਂ, ਜੂਰਾ ਜੂਏ ਬਾਰੇ ਵੈਰੀਫਾਈ ਕਰ ਰਹੇ ਹਾਂ, ਜੋ ਵੀ ਗੱਲ ਸਾਹਮਣੇ ਆਏਗੀ ਉਹ ਤੁਹਾਨੂੰ ਦੱਸ ਦਿੱਤਾ ਜਾਏਗਾ।
ਹੂੰ ਇਹ ਕਿਸੇ ਗੈਂਗ ਦੇ ਮੈਂਬਰ ਨੇ?
ਦੋ ਗੈਂਗ ਜਿਹੇ ਹੀ ਨੇ ਆਪਸ ਵਿੱਚ।
ਕਿਹੜੇ ਕਿਹੜੇ ਗੈਂਗ ਨੇ?
ਅ, ਇਹ ਕੋਈ ਇੱਕ ਤਾਂ ਸ਼ੇਰਾ ਗੈਂਗ ਹੈ, ਹਾਂਜੀ, ਇੱਕ ਕੋਈ ਹੋਰ ਹੈ।
ਹੂੰ ਤੇ ਦੂਸਰਾ?
ਕਾਫੀ ਇਹਨਾਂ ਦੀ ਆਪਸ ਵਿੱਚ ਕੋਈ ਲੋਕਲ ਨੇ ਸ਼ਹਿਰ ਤੋਂ, ਉਹ ਆਇਡੈਂਟੀਫਾਈ ਜਦੋਂ ਵੀ ਹੋ ਜਾਣਗੇ ਤੁਹਾਨੂੰ ਉਹਦੇ ਬਾਰੇ ਦੱਸ ਦਿੱਤਾ ਜਾਏਗਾ।
ਸਰ, ਕਿਸੇ ਦੀ ਗ੍ਰਿਫਤਾਰੀ ਹੋਈ ਹੈ? ਕਿਸੇ ਨੂੰ ਹਿਰਾਸਤ 'ਚ ਲਿਆ?
ਨਹੀਂ, ਅਜੇ ਅਸੀਂ ਅ, ਕਰ ਰਹੇ ਹਾਂ ਸਾਰਾ ਵੈਰੀਫਾਈ ਕਰਕੇ ਤੇ ਜਲਦੀ ਸਾਰਿਆਂ ਨੂੰ ਗ੍ਰਿਫਤਾਰ ਕੀਤਾ ਜਾਊਗਾ।
ਹੂੰ
ਕਿਸੇ ਤਰ੍ਹਾਂ ਦੀ ਕੋਈ ਸੀਸੀਟੀਵੀ ਸਰ ਸਾਹਮਣੇ ਆਈ ਹੋਵੇ?
ਉਹ ਦੇਖ ਰਹੇ ਹਾਂ, ਸੀਸੀਟੀਵੀ ਖੰਗਾਲ ਰਹੇ ਹਾਂ।
ਤੇ ਸਰ, ਕਿੰਨਿਆਂ ਦੀ ਮੌਤ ਹੋਈ ਇਹਦੇ 'ਚ?
ਇੱਕ ਬੰਦੇ ਦੀ ਮੌਤ ਹੋਈ ਹੈ ਜੀ, ਅ, ਦੋ ਜ਼ਖਮੀ ਨੇ ਜੀ।
ਤੇ ਦੂਜਾ? ਦੋ ਜ਼ਖਮੀ ਨੇ। ਤੇ
ਹਾਂਜੀ, ਉਹ ਗੁਰੂ ਨਾਨਕ ਸਿਵਲ ਹਸਪੀਟਲ ਦਾਖਲ ਨੇ ਜੀ।
ਤੇ ਵਾਕਿਆ ਹੋਇਆ ਕਿੱਥੇ ਕਰਕੇ ਐਗਜ਼ੈਕਟਲੀ, ਕੀ ਹੋ ਕੀ ਰਿਹਾ ਸੀ ਉੱਥੇ?
ਅ, ਵਾਕਿਆ ਇਹਨਾਂ ਦਾ ਬਜ- ਅ, ਬਾਜ਼ਾਰ ਹੈ ਜੀ, ਉੱਥੇ ਆਹਮੋ ਸਾਹਮਣਾ ਹੋਇਆ ਜੀ।
ਹੂੰ ਆਹਮਣਾ ਸਾਹਮਣਾ ਹੋਇਆ।
ਹਾਂਜੀ, ਬੈਰੀਗੇਡ ਦੇ ਅੰਦਰ ਬਾਹਰ ਜਾ ਕੇ।
ਹੂੰ ਤੇ ਕੀ ਕਾਰਵਾਈ ਅਮਲ 'ਚ ਲਿਆਂਦੀ ਹੈ?
ਕਾਰਵਾਈ ਪਰਚਾ ਦਰਜ ਕਰ ਰਹੇ ਹਾਂ ਜੀ, ਠੀਕ ਹੈ ਜੀ।
ਹੂੰ
ਉਸ ਤੋਂ ਬਾਅਦ ਆਇਡੈਂਟੀਫਾਈ ਕਰਕੇ ਸਾਰਿਆਂ ਨੂੰ।
ਕਿੰਨੇ ਫਾਇਰ ਰਾਉਂਡ ਫਾਇਰ ਹੋਏ, ਕੋਈ ਪਤਾ?
ਰਾਉਂਡ ਤਾਂ ਪੰਦਰਾਂ ਵੀਹ ਦੇ ਕਰੀਬ।
ਪੰਦਰਾਂ ਵੀਹ?
ਹਾਂਜੀ, ਹੋਏ ਨੇ।
ਪੰਦਰਾਂ ਵੀਹ ਰਾਉਂਡ ਫਾਇਰ ਹੋਏ।
ਜੀ ਜੀ।
ਤੇ ਸਰ, ਹੁਣ ਕੀ ਕਾਰਵਾਈ ਅਮਲ 'ਚ ਲਿਆਂਦੀ? ਰਾਤੀ ਕਿੰਨੇ ਵਜੇ ਦਾ ਸਮਾਂ ਸੀ ਜਿਹੜਾ ਕਾਰਵਾਈ ਹੋਈ?
ਰਾਤੀ ਸਾਨੂੰ ਕਰੀਬ ਪੌਣੇ ਦੋ ਵਜੇ ਇਹ ਇਨਫੋਰਮੇਸ਼ਨ ਮਿਲੀ ਸੀ ਜੀ।
ਹੂੰ
ਉਸ ਤੋਂ ਬਾਅਦ ਲਗਾਤਾਰ ਅਸੀਂ ਆਪਣੀ ਕਾਰਵਾਈ ਚੱਲ ਰਹੀ ਆ, ਪਰਚਾ ਦਰਜ ਹੋ ਰਿਹਾ ਜੀ ਅਤੇ ਉਸ ਤੋਂ ਬਾਅਦ ਵੱਖ-ਵੱਖ ਟੀਮਾਂ ਬਣਾ ਕੇ ਅਤੇ ਰੇਡ ਕੀਤੇ ਜਾ ਰਹੇ ਆ।
ਹੂੰ ਗੈਂਗ ਕਿਹੜੇ ਕਿਹੜੇ ਨੇ, ਇਹ ਨਹੀਂ ਪਤਾ ਤੁਹਾਨੂੰ?
ਨਹੀਂ, ਗੈਂਗ ਅਜੇ ਕਨਫਰਮ ਨਹੀਂ ਹੈ ਜੀ, ਜਦੋਂ ਵੀ ਹੋਣਗੇ ਫਿਰ ਤੁਹਾਨੂੰ ਦੱਸ ਦਿੱਤਾ ਜਾਏਗਾ।
ਕਾਰਵਾਈ ਕੀਤੀ ਜਾਏਗੀ।
ਕਾਰਵਾਈ ਕੀਤੀ ਜਾਏਗੀ, ਬਿਲਕੁਲ ਕੀਤੀ।
ਬਿਲਕੁਲ।
SMZ News ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ। ਬੀਤੀ ਰਾਤ ਅੰਮ੍ਰਿਤਸਰ ਦੇ ਥਾਣਾ ਡਿਵੀਜ਼ਨ ਅਧੀਨ ਆਉਂਦੇ ਇਲਾਕਾ ਕਟਰਾ ਦੁੱਲੋ ਵਿਖੇ ਜੂਏ ਨੂੰ ਲੈ ਕੇ ਹੋਈ ਝੜਪ ਵਿੱਚ ਜਿੱਥੇ ਦੋ ਗੁੱਟਾਂ ਵਿਚਾਲੇ ਹੋਈ ਝਗੜੇ ਵਿੱਚ ਪੰਦਰਾਂ ਦੇ ਕਰੀਬ ਰਾਊਂਡ ਫਾਇਰਿੰਗ ਵਿੱਚ ਇੱਕ ਨੌਜਵਾਨ ਦੀ ਮੌਤ ਅਤੇ ਦੋ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਹਨ। ਇਸ ਸੰਬੰਧੀ ਥਾਣਾ ਡੀ ਡਿਵੀਜ਼ਨ ਦੀ ਪੁਲਿਸ ਵੱਲੋਂ ਮੁੱਢਲੀ ਜਾਂਚ ਤੋਂ ਬਾਅਦ ਜਾਣਕਾਰੀ ਦਿੰਦਿਆਂ ਇਸ ਗੱਲ ਦਾ ਖੁਲਾਸਾ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਐਸਐਚਓ ਨੇ ਦੱਸਿਆ ਕਿ ਅੰਮ੍ਰਿਤਸਰ ਦੇ ਕਟਰਾ ਦੁੱਲੋ ਬਾਜ਼ਾਰ ਵਿੱਚ ਦੋ ਗੁੱਟਾਂ ਵਿਚਾਲੇ ਹੋਈ ਝੜਪ ਵਿੱਚ ਤਕਰੀਬਨ ਪੰਦਰਾਂ ਫਾਇਰ ਹੋਣ ਤੇ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ ਅਤੇ ਦੋ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਹਨ, ਜਿਨ੍ਹਾਂ ਨੂੰ ਫਿਲਹਾਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ ਅਤੇ ਮੌਕੇ ਤੇ ਮੌਜੂਦ ਸੀਸੀਟੀਵੀ ਖੰਗਾਲੇ ਜਾ ਰਹੇ ਹਨ। ਜਲਦ ਹੀ ਇਸ ਘਟਨਾ ਬਾਰੇ ਪੂਰਨ ਜਾਣਕਾਰੀ ਦਿੱਤੀ ਜਾਵੇਗੀ।
ਦੀਵਾਲੀ ਦੇ ਤਿਉਹਾਰ ਕਰਕੇ ਮੈਂ ਤੇ ਮੇਰੀ ਫੋਰਸ ਬਾਹਰ ਗਸ਼ਤ ਵਗੈਰਾ ਤੇ ਸੀਗੇ ਜੀ। ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਅ, ਦੋ ਗੁੱਟਾਂ ਵਿੱਚ ਝਗੜਾ ਹੋਇਆ।
ਹੂੰ।
ਅਸੀਂ ਮੌਕੇ ਤੇ ਪਹੁੰਚੇ, ਉੱਥੋਂ ਵੈਰੀਫਾਈ ਕੀਤਾ। ਉੱਥੇ ਸਾਨੂੰ ਅ, ਪਤਾ ਚੱਲਿਆ ਵੀ ਇੱਕ ਬੰਦੇ ਦੀ ਡੈੱਡ ਬੋਡੀ ਮਿਲੀ ਸਾਨੂੰ।
ਕੀ ਲੜਾਈ ਹੋਈ ਕਿਉਂ ਹੈ?
ਅ, ਲੜਾਈ ਦਾ ਕਾਰਨ ਦੋਨਾਂ ਗੁੱਟਾਂ ਵਿੱਚ ਕੋਈ ਆਪਸੀ ਉਹਨਾਂ ਦੀ ਪੁਰਾਣੀ ਰੰਜਿਸ਼ ਹੈ, ਉਹਦਾ ਕਾਰਨ ਹੈ।
ਹੂੰ ਹੂੰ ਪਰ ਉੱਥੇ ਜੂਆ ਚੱਲ ਰਿਹਾ ਸੀ ਬਹੁਤ ਮੋਟਾ, ਲੋਕਾਂ ਦੇ ਕਹਿਣ ਦੇ ਮੁਤਾਬਕ।
ਹਾਂਜੀ। ਨਹੀਂ, ਜੂਰਾ ਜੂਏ ਬਾਰੇ ਵੈਰੀਫਾਈ ਕਰ ਰਹੇ ਹਾਂ, ਜੋ ਵੀ ਗੱਲ ਸਾਹਮਣੇ ਆਏਗੀ ਉਹ ਤੁਹਾਨੂੰ ਦੱਸ ਦਿੱਤਾ ਜਾਏਗਾ।
ਹੂੰ ਇਹ ਕਿਸੇ ਗੈਂਗ ਦੇ ਮੈਂਬਰ ਨੇ?
ਦੋ ਗੈਂਗ ਜਿਹੇ ਹੀ ਨੇ ਆਪਸ ਵਿੱਚ।
ਕਿਹੜੇ ਕਿਹੜੇ ਗੈਂਗ ਨੇ?
ਅ, ਇਹ ਕੋਈ ਇੱਕ ਤਾਂ ਸ਼ੇਰਾ ਗੈਂਗ ਹੈ, ਹਾਂਜੀ, ਇੱਕ ਕੋਈ ਹੋਰ ਹੈ।
ਹੂੰ ਤੇ ਦੂਸਰਾ?
ਕਾਫੀ ਇਹਨਾਂ ਦੀ ਆਪਸ ਵਿੱਚ ਕੋਈ ਲੋਕਲ ਨੇ ਸ਼ਹਿਰ ਤੋਂ, ਉਹ ਆਇਡੈਂਟੀਫਾਈ ਜਦੋਂ ਵੀ ਹੋ ਜਾਣਗੇ ਤੁਹਾਨੂੰ ਉਹਦੇ ਬਾਰੇ ਦੱਸ ਦਿੱਤਾ ਜਾਏਗਾ।
ਸਰ, ਕਿਸੇ ਦੀ ਗ੍ਰਿਫਤਾਰੀ ਹੋਈ ਹੈ? ਕਿਸੇ ਨੂੰ ਹਿਰਾਸਤ 'ਚ ਲਿਆ?
ਨਹੀਂ, ਅਜੇ ਅਸੀਂ ਅ, ਕਰ ਰਹੇ ਹਾਂ ਸਾਰਾ ਵੈਰੀਫਾਈ ਕਰਕੇ ਤੇ ਜਲਦੀ ਸਾਰਿਆਂ ਨੂੰ ਗ੍ਰਿਫਤਾਰ ਕੀਤਾ ਜਾਊਗਾ।
ਹੂੰ
ਕਿਸੇ ਤਰ੍ਹਾਂ ਦੀ ਕੋਈ ਸੀਸੀਟੀਵੀ ਸਰ ਸਾਹਮਣੇ ਆਈ ਹੋਵੇ?
ਉਹ ਦੇਖ ਰਹੇ ਹਾਂ, ਸੀਸੀਟੀਵੀ ਖੰਗਾਲ ਰਹੇ ਹਾਂ।
ਤੇ ਸਰ, ਕਿੰਨਿਆਂ ਦੀ ਮੌਤ ਹੋਈ ਇਹਦੇ 'ਚ?
ਇੱਕ ਬੰਦੇ ਦੀ ਮੌਤ ਹੋਈ ਹੈ ਜੀ, ਅ, ਦੋ ਜ਼ਖਮੀ ਨੇ ਜੀ।
ਤੇ ਦੂਜਾ? ਦੋ ਜ਼ਖਮੀ ਨੇ। ਤੇ
ਹਾਂਜੀ, ਉਹ ਗੁਰੂ ਨਾਨਕ ਸਿਵਲ ਹਸਪੀਟਲ ਦਾਖਲ ਨੇ ਜੀ।
ਤੇ ਵਾਕਿਆ ਹੋਇਆ ਕਿੱਥੇ ਕਰਕੇ ਐਗਜ਼ੈਕਟਲੀ, ਕੀ ਹੋ ਕੀ ਰਿਹਾ ਸੀ ਉੱਥੇ?
ਅ, ਵਾਕਿਆ ਇਹਨਾਂ ਦਾ ਬਜ- ਅ, ਬਾਜ਼ਾਰ ਹੈ ਜੀ, ਉੱਥੇ ਆਹਮੋ ਸਾਹਮਣਾ ਹੋਇਆ ਜੀ।
ਹੂੰ ਆਹਮਣਾ ਸਾਹਮਣਾ ਹੋਇਆ।
ਹਾਂਜੀ, ਬੈਰੀਗੇਡ ਦੇ ਅੰਦਰ ਬਾਹਰ ਜਾ ਕੇ।
ਹੂੰ ਤੇ ਕੀ ਕਾਰਵਾਈ ਅਮਲ 'ਚ ਲਿਆਂਦੀ ਹੈ?
ਕਾਰਵਾਈ ਪਰਚਾ ਦਰਜ ਕਰ ਰਹੇ ਹਾਂ ਜੀ, ਠੀਕ ਹੈ ਜੀ।
ਹੂੰ
ਉਸ ਤੋਂ ਬਾਅਦ ਆਇਡੈਂਟੀਫਾਈ ਕਰਕੇ ਸਾਰਿਆਂ ਨੂੰ।
ਕਿੰਨੇ ਫਾਇਰ ਰਾਉਂਡ ਫਾਇਰ ਹੋਏ, ਕੋਈ ਪਤਾ?
ਰਾਉਂਡ ਤਾਂ ਪੰਦਰਾਂ ਵੀਹ ਦੇ ਕਰੀਬ, ਹਾਂਜੀ, ਹੋਏ ਨੇ।
ਪੰਦਰਾਂ ਵੀਹ? ਪੰਦਰਾਂ ਵੀਹ ਰਾਉਂਡ ਫਾਇਰ ਹੋਏ।
ਜੀ ਜੀ।
ਤੇ ਸਰ, ਹੁਣ ਕੀ ਕਾਰਵਾਈ ਅਮਲ 'ਚ ਲਿਆਂਦੀ? ਰਾਤੀ ਕਿੰਨੇ ਵਜੇ ਦਾ ਸਮਾਂ ਸੀ ਜਿਹੜਾ ਕਾਰਵਾਈ ਹੋਈ?
ਰਾਤੀ ਸਾਨੂੰ ਕਰੀਬ ਪੌਣੇ ਦੋ ਵਜੇ ਇਹ ਇਨਫੋਰਮੇਸ਼ਨ ਮਿਲੀ ਸੀ ਜੀ।
ਹੂੰ
ਉਸ ਤੋਂ ਬਾਅਦ ਲਗਾਤਾਰ ਅਸੀਂ ਆਪਣੀ ਕਾਰਵਾਈ ਚੱਲ ਰਹੀ ਆ, ਪਰਚਾ ਦਰਜ ਹੋ ਰਿਹਾ ਜੀ ਤੇ ਉਸ ਤੋਂ ਬਾਅਦ ਵੱਖ-ਵੱਖ ਟੀਮਾਂ ਬਣਾ ਕੇ ਤੇ ਰੇਡ ਕੀਤੇ ਜਾ ਰਹੇ ਆ।
ਹੂੰ ਗੈਂਗ ਕਿਹੜੇ ਕਿਹੜੇ ਨੇ, ਇਹ ਨਹੀਂ ਪਤਾ ਤੁਹਾਨੂੰ?
ਨਹੀਂ, ਗੈਂਗ ਅਜੇ ਕਨਫਰਮ ਨਹੀਂ ਹੈ ਜੀ, ਜਦੋਂ ਵੀ ਹੋਣਗੇ ਫਿਰ ਤੁਹਾਨੂੰ ਦੱਸ ਦਿੱਤਾ ਜਾਏਗਾ।
ਕਾਰਵਾਈ ਕੀਤੀ ਜਾਏਗੀ।
ਕਾਰਵਾਈ ਕੀਤੀ ਜਾਏਗੀ, ਬਿਲਕੁਲ ਕੀਤੀ।
SMZ News ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।